Jk Tyre ਦੀ franchise ਲੈਣ ਲਈ ਕਿੰਨੀ ਲਾਗਤ ਆਵੇਗੀ ਜਾਂ ਕਿੰਨੀ cost ਇਹਦੀ ਲੱਗੂਗੀ? 20 ਤੋਂ 50 ਲੱਖ ਰੁਪਏ ਤੱਕ ਦਾ ਖਰਚਾ ਹੋਊਗਾ। ਫਰੈਂਚਾਈਜ਼ ਫੀਸ 5 ਲੱਖ ਹੈ। ਇਨਫਰਾਸਟਰਕਚਰ ਲਗਭਗ 15 ਤੋਂ 30 ਲੱਖ, ਸ਼ੁਰੂਆਤੀ ਸਟਾਕ ਲਗਭਗ 10 ਲੱਖ ਤੋਂ 30 ਲੱਖ ਤੇ ਹੋਰ ਖਰਚੇ ਵੀ ਇਹਦੇ ਵਿੱਚ ਸ਼ਾਮਲ ਹੋਣਗੇ, ਜਿਵੇਂ ਕਿ ਮਾਰਕੀਟਿੰਗ, ਲਾਇਸੈਂਸ, ਤਨਖਾਹਾਂ ਵਰਗੇ ਫੁੱਟਕਲ ਖਰਚੇ 2 ਤੋਂ 5 ਲੱਖ ਤੱਕ। ਇਸ ਵਿੱਚ ਜਗ੍ਹਾ ਦੀ ਲੋੜ ਹੋਊਗੀ, 400 ਤੋਂ 800 ਵਰਗ ਫੁੱਟ ਦੀ ਲੋੜ ਹੈ। ਸਟਾਫ ਘੱਟੋ ਘੱਟ ਤਿੰਨ ਮੈਂਬਰਾਂ ਦੀ ਲੋੜ ਹੁੰਦੀ ਹੈ ਤੇ ਸਥਾਨ ਅਜਿਹਾ ਹੋਣਾ ਚਾਹੀਦਾ ਜਾਂ ਜਿਹੜਾ ਕਸਬੇ 'ਚ ਹੋਵੇ ਜਾਂ ਸ਼ਹਿਰ ਵਿੱਚ ਹੋਵੇ, ਜਿੱਥੇ ਵਪਾਰਕ ਵਾਹਨਾਂ ਦੀ ਵੱਡੀ ਮੌਜੂਦਗੀ ਹੋਵੇ।